ਅੱਛਾ, Dhadrian Wale ਵੀ ਕਹਿੰਦਾ ਸੀ, ਲੈ ਗੁਰੂ ਤਾਂ ਸਾਡੇ ਵਰਗੇ ਆ। ਮੈਂ ਕਿਹਾ ਪੁੱਤ ਤੈਨੂੰ ਤੱਤੀ ਤਵੀ ਤੇ ਬਿਠਾਉਣਾ, ਬਿਠਾਊਂਗਾ ਜ਼ਰੂਰ ਜਿੱਦਣ ਤੂੰ ਮਿਲਿਆ। ਤੇ ਚੱਲ ਤੂੰ ਤੱਤੀ ਤਵੀ ਤੇ ਛੱਡ, ਤੂੰ ਗਰਮ ਮੈਂ ਤਵੇ ਤੇ ਉਂਗਲ ਰੱਖ ਕੇ ਦਿਖਾ ਦੇ, ਤੂੰ ਗੱਲਾਂ ਕਰਦਾ। ਆਹ ਤਾਂ ਸਾਡੇ ਬਾਬਿਆਂ ਦਾ ਹਾਲ ਹੈ। ਇਹ ਬਾਬਾ ਜੀ ਮੇਰਾ ਘਰ ਵਾਲਾ ਨਾ ਮੇਰੇ ਨਾਲ ਪਿਆਰ ਨਹੀਂ ਕਰਦਾ, ਕੁਛ ਕਰੋ। ਔਰ ਬਾਬਾ ਆ ਧਾਗਾ ਬੰਨ੍ਹ ਕੇ ਬੱਚਾ ਆ ਜਾਏਗਾ ਤੁਹਾਰੇ ਕਾਬੂ। ਬਾਬਾ ਜੀ ਮੇਰਾ ਮੁੰਡਾ ਨਾ ਮੇਰਾ ਕਹਿਣਾ ਨਹੀਂ ਮੰਨਦਾ। ਬਾਬਾ ਜੀ ਮੇਰਾ ਘਰ ਵਾਲਾ ਬਹੁਤ ਸ਼ਰਾਬ ਪੀਂਦਾ, ਮੇਰੇ ਰਿਸ਼ਤੇਦਾਰ ਐਂ ਕਰਦੇ। ਉਹ ਕਹਿੰਦੇ ਕਰ ਲਈ ਬਾਬਾ ਚ ਸਾਲੇ ਬਾਬੇ ਦੇ ਘਰੇ ਆਪ ਅੱਗ ਲੱਗੀ ਹੈ, ਛਿੱਤਰੋ ਛਿੱਤਰੀ ਉਹ ਹੁੰਦਾ ਰੋਜ਼, ਜਨਾਨੀ ਰੋਜ਼ ਉਹਨੂੰ ਕੁੱਟਦੀ ਹੈ, ਭੱਜਿਆ ਫਿਰਦਾ ਹੈ, ਹੈਂ, ਕਦੇ ਕਿਤੇ ਕਦੇ ਕਿਤੇ। ਤੇ ਬਾਬਾ ਪ੍ਰਵਚਨ ਕਰਕੇ ਦੱਸ ਰਿਹਾ, ਆਹ ਤਾਂ ਸਾਡਾ ਹਾਲ ਹੈ ਸਾਰਿਆਂ ਦਾ। ਡੇਰਿਆਂ ਤੇ ਜਾਓ, ਮੱਥਾ ਟੇਕੋ। ਮੈਂ ਤਾਂ ਆਪ ਬਾਬਾ ਬਣਨ ਨੂੰ ਕਹਿਣਾ। ਮੈਂ ਬਾਈ ਜੀ ਨੂੰ ਆਖਿਆ, ਜਰਨੈਲ ਭਾਜੀ ਨੂੰ ਆਸਟ੍ਰੇਲੀਆ, ਮੈਂ ਕਿਹਾ 100 ਕਿੱਲਾ ਲੈ ਕੇ ਬਾਬਾ ਨਾ ਬਣ ਜਾਈਏ ਯਾਰ।
ਨਹੀਂ, ਪਰ ਤੁਹਾਡਾ ਡੋਲੂ ਭਰ ਜੂ, ਇਹ ਗਰੰਟੀ ਹੈ।
ਹੈਂ, ਤਾਂ ਬਾਬਾ ਜੀ ਧਰਤੀ ਤੋਂ ਉਤਰੇ ਆ ਜੀ, ਕਿਆ ਬਾਤ ਹੈ, ਮੱਥਾ ਹੀ ਟੇਕਣਾ 10 ਬੰਦਿਆਂ ਨੇ, ਲੈ ਸਾਰਾ ਜਗਤ ਨਾਲ ਤੁਰੂਗਾ। ਆਹ ਹਾਲ ਹੈ ਸਾਡਾ, ਕੀ ਕਰੀਏ ਜੀ।
ਬਿਲਕੁਲ ਜੀ।
ਤੇ ਉਹ ਦੇਖ ਰਿਹਾ, ਜਾ ਕੇ ਦੇ ਬਾਬੇ ਨੂੰ ਮੱਥਾ ਟੇਕ ਦੇ, ਫਲਾਨਾ ਬਾਬਾ ਕਹਿੰਦਾ ਗੱਲ ਹੀ ਕੋਈ ਨਹੀਂ, ਇਸਕਾ ਕੈਂਸਰ ਠੀਕ ਹੋ ਜਾਏਗਾ। ਇੱਥੋਂ ਪਤਾ ਨਹੀਂ ਕੀ ਕੀ ਕਰੀ ਜਾਂਦਾ ਸੀ। ਤੇ ਮੈਂ ਕਿਹਾ ਕਿਹੜੇ ਕੰਮ 'ਚ ਪੈ ਗਏ ਆ। ਤੇ ਮੁੜ ਕੇ ਫਿਰ ਮੈਂ ਪੰਜਾਬੀ 'ਚ ਫੋਨ ਕੀਤਾ, ਮੈਂ ਕਿਹਾ ਸੂਤ ਹੋਣਾ ਕਿ ਜੁੱਤੀਆਂ ਖਾਣੀਆਂ, ਕੀ ਕਰਨਾ ਕਿ ਬਾਬਾ ਕੁੱਟਾਂ? ਮੈਂ ਕਿਹਾ ਇਹਨੂੰ, ਮੈਂ ਕਿਹਾ ਬਾਬੇ ਤੈਨੂੰ ਮੈਂ ਘੜੀਸ ਕੇ ਪੁੱਠਾ ਕਰਕੇ ਸਾਲਿਆ ਟੰਗ ਦੇਣਾ ਤੇ ਗੋਲੀਆਂ ਤੇਰੇ ਮੈਂ ਸਿਰ 'ਚ ਮਾਰੂੰਗਾ, ਯਾਦ ਰੱਖੀ। ਜੱਜ ਨੂੰ ਕਹਿਣਾ ਕਹਿ ਦੇ। ਉਹਨੇ ਜੀ ਬੁਲਟ ਪ੍ਰੂਫ ਸ਼ੀਸ਼ਾ ਬਣਾ ਲਿਆ ਆਪਣੇ ਆਲੇ ਦੁਆਲੇ, ਗੰਡੂ ਵਾਲੇ ਬਾਬਾ ਹੈ ਕੋਈ, ਪਤਾ ਨਹੀਂ ਕਿਹੜਾ ਬਾਬਾ ਇੱਥੇ। ਤੇ ਉਹ ਮੁੜ ਕੇ ਕਹਿੰਦਾ ਬਾਈ ਯਾਰ ਮੈਨੂੰ ਬਚਾਏ ਆਪਣੇ ਬਾਪੂ ਤੋਂ। ਮੈਂ ਕਿਹਾ ਇੰਨੀ ਛੇਤੀ ਡਰ ਗਏ ਤਾਂ ਮੈਂ ਐਕਸ਼ਨ ਨਹੀਂ ਕੀਤਾ, ਤੈਂ ਸਾਲਿਆ ਮੇਰਾ ਮੁੰਡਾ ਮਾਰਨਾ। ਮੈਂ ਕਿਹਾ ਚੁੱਪ ਕਰਕੇ ਡਾਕਟਰ ਕੋਲ ਜਾ। ਤੇ ਮੈਂ ਉਹਦੀ ਮਾਂ ਨੂੰ ਵੀ ਕਿਹਾ ਮੈਂ ਹੱਥ ਜੋੜਦਾ ਨਾ ਕੰਮ ਕਰ। ਤੇ ਡਾਕਟਰ ਨੇ ਇਲਾਜ ਕੀਤਾ ਤਾਂ ਮੁੰਡਾ ਆਪਣਾ ਠੀਕ ਹੋ ਗਿਆ, ਤੁਹਾਡੀਆਂ ਦੁਆਵਾਂ। ਔਰ ਤੁਸੀਂ ਕਿਹੜੀ ਡਾਕਟਰ ਦੀ ਗੱਲਾਂ ਕਰਦੇ ਹੋ? ਇਹ ਤਾਂ ਡੇਰਿਆਂ ਦੇ ਵਿੱਚ ਜੀ PhD ਕਰੀ ਫਿਰਦੇ ਨੇ, MBBS ਬਣੇ ਫਿਰਦੇ ਨੇ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਕੋਈ ਨਹੀਂ, ਟਾਈਮ ਆਉਣ ਵਾਲਾ ਹੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ, ਕਹਿੰਦਾ ਐਂ ਕਰੋ ਵੀ ਇਹ ਮਸੰਦ ਨੇ ਨਾ ਇਕੱਠੇ ਕਰਕੇ ਜਿਉਂਦੇ ਛੱਡ ਦਿਓ, ਬੀਬੀਆਂ ਤੇ ਬੱਚਿਆਂ ਨੂੰ ਬਾਹਰ ਕੱਢ ਦਿਓ। ਇਹ ਗੱਲ ਹੋਣ ਵਾਲੀ ਹੈ, ਬੜੀ ਛੇਤੀ ਹੋਊਗੀ। ਅੱਛਾ, Dhadrian Wale ਵੀ ਕਹਿੰਦਾ ਸੀ, ਲੈ ਗੁਰੂ ਤਾਂ ਸਾਡੇ ਵਰਗੇ ਆ। ਮੈਂ ਕਿਹਾ ਪੁੱਤ ਤੈਨੂੰ ਤੱਤੀ ਤਵੀ ਤੇ ਬਿਠਾਉਣਾ, ਬਿਠਾਊਂਗਾ ਜ਼ਰੂਰ ਜਿੱਦਣ ਤੂੰ ਮਿਲਿਆ। ਤੇ ਚੱਲ ਤੂੰ ਤੱਤੀ ਤਵੀ ਤੇ ਛੱਡ, ਤੂੰ ਗਰਮ ਮੈਂ ਤਵੇ ਤੇ ਉਂਗਲ ਰੱਖ ਕੇ ਦਿਖਾ ਦੇ, ਤੂੰ ਗੱਲਾਂ ਕਰਦਾ। ਆਹ ਤਾਂ ਸਾਡੇ ਬਾਬਿਆਂ ਦਾ ਹਾਲ ਹੈ। 1000 ਸਾਲ ਦੀ ਗੁਲਾਮੀ ਭਾਜੀ ਰਹੀ ਇਸ ਦੇਸ਼ ਦੇ ਵਿੱਚ, ਹਜ਼ਾਰਾਂ ਸਾਲ ਦੀ। ਮੁਗਲ ਆਏ, ਅੰਗਰੇਜ਼ ਆਏ, ਸ਼ੁਕਰ ਕਰੋ ਗੁਰੂਆਂ ਦਾ ਜਿਹੜੇ ਪੈਦਾ ਹੋਏ ਤੇ ਅੱਜ ਆਪਾਂ ਸੁੱਖ ਦਾ ਸਾਹ ਲੈਂਦੇ ਹਾਂ। ਫਿਕਰ ਨਾ ਕਰੋ, ਕਿਹੜੇ ਗੱਲਾਂ ਕਰਦੇ ਤੁਸੀਂ।
Thank you.
ਸਵੇਰੇ ਅਕੈਡਮੀ 'ਚ ਨਾ ਸਾਰੇ ਬਾਬੇ
ਨਹੀਂ, ਨਹੀਂ।
ਨਹੀਂ, ਮੈਂ ਗੱਲ ਕੋਈ ਮਾੜੀ ਗੱਲ ਤੇ ਨਹੀਂ ਕਹੀ।
ਨਹੀਂ, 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 ਬਿਲਕੁਲ।
ਬਈ ਆਪਾਂ ਨੂੰ ਕੀ ਲੋੜ ਹੈ ਜਾਣ ਦੀ?
ਬਾਬੇ, ਉਹ ਪਖੰਡੀ ਬਾਬੇ।
ਹਾਂ ਵੀ ਚੱਲ ਬਈ, ਬਾਬਾ ਕੀ ਕਰ ਦੂਗਾ? ਮੈਂ ਤੁਹਾਨੂੰ ਬਾਬਿਆਂ ਦੀ ਗੱਲ ਦੱਸਦਾ, ਮੈਂ ਬਹੁਤ ਰਿਹਾ, ਮੈਂ ਉਹ ਬ੍ਰਾਹਮਣ ਆ ਜਿਹਦੇ ਕੋਲ ਬੜੀਆਂ ਕੁੰਡਲੀਆਂ। ਮੈਂ ਦੱਸੋ ਕਿੱਥੋਂ ਸ਼ੁਰੂ ਕਰਾਂ? ਇਹ ਸਾਰਿਆਂ ਨੂੰ ਜਾਣਦਾ ਵੀ ਇਹ ਕੀ ਕਰਦੇ ਨੇ, ਬਾਬੇ ਕਿਵੇਂ ਬਣੇ, ਕੀ ਗੱਲ ਹੋਈ। ਇਹਨਾਂ ਦੇ ਮਹਾਰਾਜ ਜੋ ਕਿਰਦਾਰ ਨੇ, ਰੱਬ ਹੀ ਬਚਾਏ, ਮੈਂ ਬਿਆਨ ਨਹੀਂ ਕਰ ਸਕਦਾ, ਮੇਰੀਆਂ ਧੀਆਂ ਭੈਣਾਂ ਬੈਠੀਆਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ, ਕਹਿੰਦਾ ਐਂ ਕਰੋ ਵੀ ਇਹ ਮਸੰਦ ਨੇ ਨਾ, ਇਕੱਠੇ ਕਰਕੇ ਜਿਉਂਦੇ ਛੱਡ ਦਿਓ, ਬੀਬੀਆਂ ਤੇ ਬੱਚਿਆਂ ਨੂੰ ਬਾਹਰ ਕੱਢ ਦਿਓ।